ਵਿਸਾਖੀ ਦੇ ਤਿਉਹਾਰ 'ਤੇ ਲੇਖ। ਵਿਸਾਖੀ ਸਿਰਫ਼ ਇੱਕ ਤਿਉਹਾਰ ਨਹੀਂ, ਬਲਕਿ ਇਹ ਖੇਤੀਬਾੜੀ, ਮਿਹਨਤ, ਆਤਮਾ ਵਿਸ਼ਵਾਸ ਅਤੇ ਸਮਾਜਿਕ ਏਕਤਾ ਦਾ ਪ੍ਰਤੀਕ ਹੈ। ਇਹ ਤਿਉਹਾਰ ਵੈਸਾਖ ਮਹੀਨੇ ਦੀ ਸੰਕ੍ਰਾਂਤੀ ਨੂੰ ਮਨਾਇਆ ਜਾਂਦਾ ਹੈ, ਜੋ ਹਰੇਕ ਸਾਲ ਤੇਰਾਂ ਜਾਂ ਚੌਦਾਂ ਅਪ੍ਰੈਲ ਨੂੰ ਆਉਂਦੀ ਹੈ। ਵਿਸਾਖੀ ਪੰਜਾਬੀਆਂ ਲਈ ਫਸਲ ਦਾ ਤਿਉਹਾਰ ਹੈ, ਪਰ ਇਸ ਦਾ ਮਹੱਤਵ ਸਿਰਫ਼ ਪੰਜਾਬ ਤੱਕ ਸੀਮਤ ਨਹੀਂ, ਇਹ ਭਾਰਤੀ ਸੰਸਕ੍ਰਿਤੀ, ਖੇਤੀ ਅਤੇ ਧਾਰਮਿਕ ਇਤਿਹਾਸ ਨਾਲ ਵੀ ਜੁੜਿਆ ਹੋਇਆ ਹੈ। ਜਦੋਂ ਖੇਤਾਂ ਵਿੱਚ ਫਸਲ ਪੱਕਣ ਲੱਗਦੀ ਹੈ, ਤਾਂ ਕਿਸਾਨਾਂ ਦੀ ਮਿਹਨਤ ਰੰਗ ਲਿਆਉਂਦੀ ਹੈ। ਉਹ ਸਿਰਫ਼ ਬੀਜ ਹੀ ਨਹੀਂ ਬੋਦੇ, ਬਲਕਿ ਆਪਣੇ ਸੁਪਨੇ, ਉਮੀਦਾਂ ਅਤੇ ਭਵਿੱਖ ਦੀ ਆਸ ਵੀ ਧਰਤੀ ਵਿੱਚ ਪਾਈਦੇ ਹਨ। ਜਦੋਂ ਪਹਿਲਾ ਅੰਕੁਰ ਫੁੱਟਦਾ ਹੈ, ਤਾਂ ਕਿਸਾਨ ਦੇ ਦਿਲ ਵਿੱਚ ਵੀ ਨਵੀਂ ਜ਼ਿੰਦਗੀ ਦੀ ਲਹਿਰ ਦੌੜ ਪੈਂਦੀ ਹੈ। ਕਿਸਾਨ ਸਦਾ ਹੀ ਮੌਸਮ ਦੀ ਮਾਰ, ਚਿੰਤਾਵਾਂ ਅਤੇ ਮਿਹਨਤ ਨਾਲ ਜੂਝਦੇ ਆਏ ਹਨ। ਜਦ ਦਸੰਬਰ ਜਨਵਰੀ ਦੀਆਂ ਠੰਡੀਆਂ ਰਾਤਾਂ ਆਉਂਦੀਆਂ ਹਨ, ਤਾਂ ਉਹ ਆਪਣੀ ਨੀਂਦ ਦੀ ਕੁਰਬਾਨੀ ਦੇ ਕੇ ਖੇਤਾਂ ਦੀ ਰਾਖੀ ਕਰਦੇ ਹਨ। ਉਹ ਇੱਕੋ ਦੁਆ ਕਰਦੇ ਹਨ, ਹੇ ਰੱਬਾ, ਮੇਰੇ ਖੇਤ ਵਿੱਚ ਇੰਨਾ ਅੰਨ ਹੋਵੇ ਕਿ ਧਰਤੀ ਸੋਨੇ ਵਰਗੀ ਲੱਗੇ। ਜਦ ਮਾਰਚ ਮਹੀਨਾ ਆਉਂਦਾ ਹੈ, ਤਾਂ ਖੇਤ ਸੁਨਹਿਰੀ ਹੋਣ ਲੱਗਦੇ ਹਨ, ਖੁਸ਼ੀਆਂ ਦੋਣੇ ਚੌਗੁਣੇ ਹੋਣ ਲੱਗਦੇ ਹਨ। ਕਿਸਾਨ ਫਸਲ ਦੇ ਹਰ ਇੱਕ ਦਾਣੇ ਵਿੱਚ ਆਪਣਾ ਪਸੀਨਾ ਵੇਖਦਾ ਹੈ, ਆਪਣਾ ਸੰਘਰਸ਼ ਵੇਖਦਾ ਹੈ। ਇਹੋ ਜਿਹੇ ਸਮੇਂ 'ਚ ਜਿਵੇਂ ਕੋਈ ਆਵਾਜ਼ ਆਉਂਦੀ ਹੋਵੇ, ਚੱਲ ਭੰਗੜਾ ਪਾਓ, ਤੇਰਾ ਖੇਤ ਸੁਨਹਿਰੀ ਹੋ ਗਿਆ। ਵਿਸਾਖੀ ਮਨਾਉਣ ਦਾ ਢੰਗ। ਵਿਸਾਖੀ ਆਉਂਦਿਆਂ ਪੂਰਾ ਪਿੰਡ ਖੁਸ਼ੀਆਂ 'ਚ ਡੁੱਬ ਜਾਂਦਾ ਹੈ। ਕਈ ਥਾਵਾਂ ਤੇ ਢੋਲ ਵੱਜਦੇ ਹਨ, ਗਿੱਧਾ ਤੇ ਭੰਗੜਾ ਪਾਇਆ ਜਾਂਦਾ ਹੈ। ਜੱਟਾ ਆਈ ਵਿਸਾਖੀ ਦੀ ਗੂੰਜ ਹਰ ਪਾਸੇ ਫੈਲ ਜਾਂਦੀ ਹੈ। ਗੁਰਦੁਆਰਿਆਂ ਵਿੱਚ ਕੀਰਤਨ, ਅਰਦਾਸ, ਲੰਗਰ ਅਤੇ ਕੜਾਹ ਪ੍ਰਸ਼ਾਦ ਵੰਡਿਆ ਜਾਂਦਾ ਹੈ। ਲੋਕ ਖੁੱਲ੍ਹੇ ਦਿਲ ਨਾਲ ਇਕੱਠੇ ਹੋ ਕੇ ਸਮੂਹਿਕ ਖੁਸ਼ੀ ਮਨਾਉਂਦੇ ਹਨ। ਫਸਲ ਦੀ ਪਹਿਲੀ ਫਲ ਅੱਗ ਨੂੰ ਸਮਰਪਣ ਕਰਨੀ ਕਿਸਾਨ ਦੀ ਆਤਮਿਕ ਸ਼ੁੱਧਤਾ ਅਤੇ ਧਾਰਮਿਕ ਅੰਗੀਕਾਰ ਨੂੰ ਦਰਸਾਉਂਦੀ ਹੈ। ਇਸ ਦਾ ਅਰਥ ਹੈ ਕਿ ਸਾਨੂੰ ਰੱਬ ਨੇ ਇਹ ਅੰਨ ਦਿੱਤਾ ਹੈ, ਅਸੀਂ ਇਹ ਜਗਤ ਦੀ ਭਲਾਈ ਲਈ ਸਮਰਪਿਤ ਕਰਦੇ ਹਾਂ। ਵਿਸਾਖੀ ਦਾ ਮਹੱਤਵ। ਕਿਸਾਨ ਦੀ ਜ਼ਿੰਦਗੀ ਹਮੇਸ਼ਾ ਮਿਹਨਤ ਅਤੇ ਸੰਘਰਸ਼ ਨਾਲ ਭਰੀ ਰਹੀ ਹੈ। ਕਿਸਾਨ ਮੌਸਮ ਦੀ ਮਾਰ, ਕਰਜ਼ਾ ਦਾ ਬੋਝ ਅਤੇ ਅਣਸੁਚਿਤ ਹਾਲਾਤਾਂ ਦੇ ਬਾਵਜੂਦ ਸਮਾਜ ਲਈ ਸਭ ਤੋਂ ਵੱਡੀ ਸੇਵਾ ਕਰਦਾ ਹੈ। ਉਹ ਅੰਨ ਉਗਾਉਂਦਾ ਹੈ। ਭਾਵੇਂ ਕਿਸਾਨ ਅਕਸਰ ਆਰਥਿਕ ਤੰਗੀ ਵਿੱਚ ਰਹਿੰਦੇ ਹਨ, ਪਰ ਉਹਨਾਂ ਦੀ ਉੱਚੀ ਸੋਚ ਅਤੇ ਦਾਤਾ ਭਾਵਨਾ ਹੀ ਉਹਨਾਂ ਨੂੰ ਸਭ ਤੋਂ ਵੱਡਾ ਅੰਨਦਾਤਾ ਬਣਾਉਂਦੀ ਹੈ। ਵਿਸਾਖੀ ਦੀ ਰਾਤ ਨਵੇਂ ਅੰਨ ਦੀ ਅੱਗ ਨੂੰ ਅਰਪਣਾ ਸਿਰਫ ਇੱਕ ਪਰੰਪਰਾ ਨਹੀਂ, ਬਲਕਿ ਇਹ ਤਿਆਗ ਅਤੇ ਏਕਤਾ ਦਾ ਸੰਦੇਸ਼ ਹੈ। ਕਿਸਾਨ ਆਪਣੀ ਪੈਦਾਵਾਰ ਦਾ ਪਹਿਲਾ ਹਿੱਸਾ ਰੱਬ ਨੂੰ ਸਮਰਪਣ ਕਰਕੇ ਇਹ ਦੱਸਦੇ ਹਨ ਕਿ ਉਹਨਾਂ ਦੀ ਮਿਹਨਤ ਸਿਰਫ ਆਪਣੇ ਲਈ ਨਹੀਂ, ਪੂਰੀ ਦੁਨੀਆ ਦੀ ਭਲਾਈ ਲਈ ਹੈ।
ਵਿਸਾਖੀ ਅਤੇ ਇਤਿਹਾਸ। ਵਿਸਾਖੀ ਸਿਰਫ ਖੇਤੀਬਾੜੀ ਦੇ ਤਿਉਹਾਰ ਨਾਲ ਹੀ ਨਹੀਂ, ਸਿੱਖ ਧਰਮ ਅਤੇ ਭਾਰਤੀ ਇਤਿਹਾਸ ਨਾਲ ਵੀ ਡੂੰਘੀ ਤਰ੍ਹਾਂ ਜੁੜੀ ਹੋਈ ਹੈ। ਇੱਕ ਹਜ਼ਾਰ ਛੇ ਸੌ ਨੜਿਨਵੇਂ ਈ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ, ਜਿਸ ਨੇ ਸਿੱਖਾਂ ਨੂੰ ਨਵੀਂ ਪਹਿਚਾਣ ਅਤੇ ਆਤਮ ਗੌਰਵ ਦਿੱਤਾ। ਇਸ ਦਿਨ ਗੁਰੂ ਜੀ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਬਣਾਇਆ ਅਤੇ ਇਹ ਪੰਥ ਤਿਆਗ, ਸੇਵਾ ਅਤੇ ਨਿਆਂ ਦਾ ਪ੍ਰਤੀਕ ਬਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੀ ਗੂੰਜ ਆਜ ਵੀ ਵਿਸਾਖੀ ਦਿਨ ਉੱਚੀ ਆਵਾਜ਼ ਵਿੱਚ ਸੁਣੀ ਜਾਂਦੀ ਹੈ। ਇੱਕ ਹਜ਼ਾਰ ਨੌ ਸੌ ਉੱਨੀ ਦੀ ਵਿਸਾਖੀ ਭਾਰਤ ਦੇ ਸਰਵਾਇਤਮਕ ਸੰਘਰਸ਼ ਵਿੱਚ ਜਲਿਆਂਵਾਲਾ ਬਾਗ ਹੱਤਿਆਕਾਂਡ ਵਜੋਂ ਵੀ ਯਾਦ ਕੀਤੀ ਜਾਂਦੀ ਹੈ। ਜਨਰਲ ਡਾਇਰ ਨੇ ਅਣਗਿਣਤ ਬੇਗੁਨਾਹ ਲੋਕਾਂ ਤੇ ਗੋਲੀਆਂ ਚਲਵਾਈਆਂ, ਪਰ ਇਹ ਸ਼ਹਾਦਤ ਵਿਅਰਥ ਨਹੀਂ ਗਈ। ਇਸ ਘਟਨਾ ਨੇ ਭਾਰਤੀ ਆਜ਼ਾਦੀ ਦੀ ਲਹਿਰ ਨੂੰ ਹੋਰ ਵੀ ਤਾਕਤਵਾਨ ਬਣਾ ਦਿੱਤਾ। ਨਵਾਂ ਸਮਾਜ, ਨਵੀਆਂ ਚੁਣੌਤੀਆਂ। ਅੱਜ ਦਾ ਜਗਤ ਆਧੁਨਿਕਤਾ ਵੱਲ ਵਧ ਰਿਹਾ ਹੈ। ਰਿਸ਼ਤੇ ਨਾਤੇ, ਪਰੰਪਰਾਵਾਂ ਅਤੇ ਸਾਂਝੀ ਖੁਸ਼ੀਆਂ ਦੀ ਰੰਗਤ ਹੌਲੀ-ਹੌਲੀ ਫਿੱਕੀ ਹੋ ਰਹੀ ਹੈ। ਲੋਕ ਆਪਣੇ ਤਿਉਹਾਰਾਂ ਤੋਂ ਦੂਰੀ ਬਣਾਉਂਦੇ ਜਾ ਰਹੇ ਹਨ। ਪਰ ਇਹ ਵੀ ਸੱਚ ਹੈ ਕਿ ਭਾਰਤੀ ਸੰਸਕ੍ਰਿਤੀ ਹਮੇਸ਼ਾ ਵਿਵਸਥਾਵਾਂ ਨੂੰ ਪਾਰ ਕਰਕੇ ਨਵੇਂ ਸਿਰੇ ਤੋਂ ਉੱਭਰੀ ਹੈ। ਵਿਸਾਖੀ ਸਾਨੂੰ ਯਾਦ ਦਿਲਾਉਂਦੀ ਹੈ ਕਿ ਇਹ ਸਿਰਫ ਖੇਤੀ ਦਾ ਉਤਸਵ ਨਹੀਂ, ਬਲਕਿ ਮਿਹਨਤ, ਆਸਥਾ ਅਤੇ ਸਮਰਪਣ ਦੀ ਪ੍ਰਮਾਣਿਕਤਾ ਹੈ। ਜਿੱਥੇ ਵੀ ਅੰਨ ਉੱਗੇਗਾ, ਜਿੱਥੇ ਵੀ ਮਿਹਨਤ ਦਾ ਆਦਰ ਹੋਵੇਗਾ, ਉੱਥੇ ਵਿਸਾਖੀ ਦੀ ਗੂੰਜ ਸਦੀਵ ਤੱਕ ਰਹੇਗੀ।
Like, comment, and subscribe.